ਉਹੀ ਗੱਲ ਹੋ ਗਈ, ਆਖੇ ਲੁੱਚੇ ਲੰਡੇ ਆਸ਼ਕਾਂ ਦਾ ਦੌਰ ਮਿੱਤਰੋ, ਕੁੱਤੀ ਪਹੁੰਚ ਗਈ ਸਵਾਦ ਚ ਲਾਹੌਰ ਮਿੱਤਰੋ। ਲਾਹੌਰ ਤੋਂ ਵੀ ਅੱਗੇ ਜਾ ਰਹੀਆਂ, ਪਤਾ ਨਹੀਂ ਚਾਰ ਚਾਰ ਜਵਾਕ ਜੰਮ ਕੇ ਇਹ ਪਤਾ ਨਹੀਂ ਚਾਹੁੰਦੀਆਂ ਕੀ ਆ। ਘਰੇ ਸਾਰਾ ਕੁਝ ਮਿਲਣ ਤੋਂ ਬਾਅਦ ਵੀ ਲੁੱਚੀ ਲੰਡੀ ਆਸ਼ਕੀ ਤੇ ਹੋ ਗਈਆਂ। ਇਹ ਲਹੂ ਪੀਤਾ ਪਿਆ ਖਿੱਚ ਕੇ ਆਇਆ, ਕੱਲ ਭੱਜ ਗਈ ਇੱਕ ਹੋਰ। ਉਹ ਤੂੰ ਕੱਢ ਕੇ ਲੈ ਆਇਆ ਚਾਚੀ ਨੂੰ ਆਪਦੀ ਨੂੰ?
ਹਾਂਜੀ ਹਾਂਜੀ।
ਸ਼ਰਮ ਨਹੀਂ ਆਈ ਮਾੜੀ ਮੋਟੀ?
ਸ਼ਰਮ ਕਾਹਦੀ ਜੀ, ਪਿਆਰ ਕਰਨ ਚ ਕਿਹੜੀ ਸ਼ਰਮ?
ਇਹ ਕਾਹਦਾ ਪਿਆਰ ਆ? ਘਰੇ ਘਰ ਦੀਆਂ ਕੰਧਾਂ ਘਰੇ ਹੀ ਸਿੱਟ ਲਈਆਂ। ਤੈਨੂੰ ਸ਼ਰਮ ਨਹੀਂ ਆਈ, ਤੇਰੇ ਤਿੰਨ ਜਵਾਕ ਆ?
ਘਰ ਵਾਲੇ ਨੇ ਵੈਸੇ ਵੀ ਦਿੱਤਾ ਕੀ ਹੈ ਮੈਨੂੰ?
ਅੱਛਾ, ਤੂੰ ਫਿਰ ਗਾਂਹ ਦੇਣ ਤੁਰ ਪਈ ਜੇ ਉਹਨੇ ਨੀ ਕੁਛ ਦਿੱਤਾ। ਤੇ ਇੰਨਾ ਟਾਈਮ ਹੋ ਗਿਆ ਸੀ ਤੇਰੇ ਵਿਆਹ ਹੋਏ ਨੂੰ ਉਹਦੇ ਨਾਲ?
ਵਿਆਹ ਨੂੰ ਤਾਂ ਹੋ ਗਏ ਵੀਹ ਸਾਲ ਹੋ ਗਏ।
ਤੇ ਵੀਹ ਸਾਲਾਂ ਦੀ ਸ਼ਰਮ ਨਹੀਂ ਆਈ? ਜਦੋਂ ਵੀਹ ਸਾਲਾਂ ਦਾ ਤੈਨੂੰ ਤੇਰੇ ਬੱਚਿਆਂ ਨੂੰ ਪਾਲ ਰਿਹਾ ਸੀਗਾ, ਉਦੋਂ ਤਾਂ ਉਹ ਚੰਗਾ ਸੀਗਾ, ਤੇ ਆਹ ਹੁਣ ਤੂੰ ਡੇਢ ਦਿਨ ਦੇ ਪਿਆਰ ਨੂੰ ਤੂੰ ਸਾਰਾ ਕੁਛ ਛੱਡਤਾ ਤੈਂ।
ਨਹੀਂ, ਫਿਰ ਉਹ ਦਿੰਦਾ ਵੀ ਨਹੀਂ ਤਾਂ ਨਾ ਕੁਛ।
ਨਹੀਂ, ਵੀਹ ਸਾਲ ਹੋਰ ਉਹਨੇ ਤੇਰੇ ਗਲ 'ਚ ਗੂਠਾ ਦੇ ਤਾਂ ਵੀਹ ਸਾਲ ਕੁਛ ਦਿੱਤਾ ਉਹ ਤਾਂ ਫੇਰ ਹੀ ਕੱਟੇ ਤੂੰ।
ਮੈਨੂੰ ਪਿਆਰ ਨਹੀਂ ਮਿਲਿਆ।
ਲੈ ਪਿਆਰ ਨਹੀਂ ਮਿਲਿਆ, ਤਿੰਨ ਜਵਾਕ ਕਿ ਉਹੀ ਹੋ ਗਏ, ਚੋਰੀਆਂ ਮਿਲਦੀ ਰਹੀਆਂ ਇਹਨੂੰ।
ਇਹ ਜਦ ਵੀ ਦੁੱਧ ਘਰੇ ਫੜਾਉਣ ਆਉਂਦਾ ਨਹੀਂ, ਮੈਨੂੰ ਫੀਲਿੰਗ ਜਾਗਦੀ ਸੀ। ਜਿਸ ਟਾਈਮ ਇਹ ਦੁੱਧ ਫੜਾਉਂਦਾ ਸੀ ਡੇਲੋਂ ਮੇਰੀਆਂ ਉਂਗਲੀਆਂ ਲੱਗਦੀਆਂ, ਫਿਰ ਫੀਲਿੰਗ ਜਾਗਦੀ ਸੀ।
ਫੀਲਿੰਗ ਜਾਗਦੀ ਸੀ। ਤੂੰ ਇਹ ਗ- ਇਹਦੀਆਂ ਉਂਗਲਾਂ ਜਾਗਣ ਨਾਲ ਫੀਲਿੰਗ ਜਾਗ ਲਈ, ਘਰ ਵਾਲੇ ਨੇ ਤਿੰਨ ਜਵਾਕ ਜੰਮ ਲਏ, ਉਦੋਂ ਤੇਰੀ ਫੀਲਿੰਗ ਨਹੀਂ ਜਾਗੀ?
ਵਿਆਹਿਆ ਹੋਇਆ ਸੀ ਮੇਰੇ ਨਾਲ, ਉਹਦੇ ਬੱਚੇ ਜੰਮਣ ਦਾ ਹੱਕ ਸੀ ਮੇਰਾ, ਮੈਂ ਜਮਾਤੇ।
ਹੂੰ। ਕੰਮ ਕਿਆ ਕਰ- ਕੰਮ ਕਿਆ ਕਰਦਾ ਤੈਂ?
ਰਹਿਣਾ ਤਾਂ ਹੈ ਤੁਸੀਂ। ਉਹ ਜਿਹੜੀ ਸੜਕਾਂ ਤੇ ਪੈਪ ਨਹੀਂ ਪਾਉਂਦੇ ਜੀ, ਉੱਥੇ ਕੰਮ ਕਰਦਾ, ਪੱਟਦਾ।
ਨਾਲੀਆਂ ਪੱਟਦਾ? ਲਓ, ਇਹ ਡਬਲ ਕੰਮ ਕਰਦਾ, ਦਿਨੇ ਕਾ ਸੜਕ ਵਾਲਿਆਂ ਨੇ ਜਾ ਕੇ ਨਾਲੀਆਂ ਪੱਟਦਾ, ਜਦੋਂ ਵਿਹਲਾ ਹੋਵੇ ਉਦੋਂ ਜਨਾਨੀਆਂ ਪੱਟਦਾ।
ਨਾਲੇ ਨਾਲੇ ਪੱਟ ਲੈਂਦੇ।
ਤੈਨੂੰ ਪਛਤਾਵਾ ਹੈ ਇਸ ਗੱਲ ਦਾ ਵੀ ਤੂੰ ਤਿੰਨ ਬੱਚੇ ਛੱਡਤੇ, ਰੱਬ ਵਰਗਾ ਆਪਦੇ ਘਰਾਂ ਵਾਲਾ ਛੱਡਤਾ, ਪਿੰਡ 'ਚ ਬੇਇੱਜ਼ਤੀ ਕਰਾਤੀ, ਅਫਸੋਸ ਹੈ ਕੋਈ?
ਅਫਸੋਸ ਤਾਂ ਹੁੰਦਾ, ਪਰ ਕਿਆ ਕਰੇ, ਜਿੱਦਾਂ ਹੁਣ ਇਹ ਮਿਲਿਆ ਮੈਨੂੰ ਪਿਆਰ ਹੋਇਆ। ਮੇਰੇ ਘਰ ਵਾਲੇ ਨੇ ਇੰਨੇ ਸਾਲਾਂ ਦੇ, ਵੀਹ ਸਾਲਾਂ ਦੇ ਵਿੱਚ ਮੈਨੂੰ ਪਿਆਰ ਕਦੇ ਦਿੱਤਾ ਹੀ ਨਹੀਂ ਹੈਗਾ। ਤਿੰਨ ਬੱਚੇ ਹੀ ਦਿੱਤੇ, ਹੋਰ ਕੀ ਦਿੱਤਾ ਉਹਨੇ?
ਤੂੰ ਕੱਢ ਕੇ ਲੈ ਆਇਆ ਚਾਚੀ ਨੂੰ ਆਪਦੀ ਨੂੰ?
ਹਾਂਜੀ ਹਾਂਜੀ।
ਸ਼ਰਮ ਨਹੀਂ ਆਈ ਮਾੜੀ ਮੋਟੀ?
ਸ਼ਰਮ ਕਾਹਦੀ ਜੀ, ਪਿਆਰ ਕਰਨ ਚ ਕਿਹੜੀ ਸ਼ਰਮ?
ਇਹ ਕਾਹਦਾ ਪਿਆਰ ਆ? ਘਰੇ ਘਰ ਦੀਆਂ ਕੰਧਾਂ ਘਰੇ ਹੀ ਸਿੱਟ ਲਈਆਂ।
ਘਰ ਦੀਆਂ ਕਹਿੰਦਾ ਘਰੇ, ਨਾਲੇ ਕਹਿੰਦੇ ਘਰ ਦੇ ਘਰੇ ਸਿੱਟੇ ਉਹ ਵਧੀਆ ਹੁੰਦੀ ਹੈ।
ਤੇ ਜਮਾਂ ਦੇਖ ਲਓ, ਆਖੇ ਘਰ ਦੀ ਕੰਧ ਘਰੇ ਸਿੱਟ ਲਓ। ਸ਼ਰਮ ਤਾਂ ਆਉਣੀ ਚਾਹੀਦੀ ਆ ਮਾੜੀ ਮੋਟੀ ਤਾਂ ਸ਼ਰਮ ਮੰਨਦਾ ਤੂੰ।
ਸ਼ਰਮ ਕਾਹਦੀ ਜੀ, ਪਿਆਰ ਚ ਕਿਹੜੀ ਸ਼ਰਮ, ਮੈਨੂੰ ਦੱਸੋ ਪਹਿਲਾਂ।
ਤੈਨੂੰ ਸ਼ਰਮ ਨਹੀਂ ਆਈ, ਤੇਰੇ ਤਿੰਨ ਜਵਾਕ ਆ?
ਪਰ ਪਿਆਰ ਹੋ ਗਿਆ ਇਹਦੇ ਨਾਲ।
ਇਹ ਟੱਟੂ ਦਾ ਪਿਆਰ ਹੋ ਗਿਆ, ਕਾਹਦਾ ਪਿਆਰ ਹੋ ਗਿਆ? ਨਿੱਕੇ ਨਿੱਕੇ ਜਵਾਕਾਂ ਦੇ ਤੇਰੇ ਜਵਾਕ ਕੋਲੇ ਖੜੇ ਵੇਖਦੇ ਆ ਘਰ ਵਾਲੇ ਨੇ ਕੀ ਇੱਜ਼ਤ ਕੀ ਰਹੀ ਤੁਹਾਡੀ ਪਿੰਡ 'ਚ? ਘਰ ਵਾਲੇ ਦੀ ਕੀ ਇੱਜ਼ਤ ਰਹੀ?
ਘਰ ਵਾਲੇ ਨੇ ਵੈਸੇ ਵੀ ਦਿੱਤਾ ਕੀ ਹੈ ਮੈਨੂੰ?
ਅੱਛਾ, ਤੂੰ ਫਿਰ ਗਾਂਹ ਦੇਣ ਤੁਰ ਪਈ, ਜੇ ਉਹਨੇ ਨੀ ਕੁਛ ਦਿੱਤਾ ਤੇ ਇਹਨੂੰ ਪਿਆਰ ਦੇਣ ਤੁਰ ਪਈ ਤੂੰ ਹੈਂ।
ਘਰ ਵਾਲੇ ਨੇ ਪੁੱਛੀ ਕਦੇ ਕਦੇ ਮੈਨੂੰ ਖਰਚਾ ਦਿੱਤਾ?
ਇਹ ਕਿਹੜਾ ਤੈਨੂੰ ਟਰਾਲਾ ਲੈ ਕੇ, ਇਹਨੇ ਕਿਆ ਲੈਤਾ ਤੈਨੂੰ?
ਮੈਨੂੰ ਕਦੇ ਪੀਜ਼ਾ ਖਵਾਉਂਦਾ ਸੀ, ਕਦੇ ਬਾਹਰੋਂ ਬਰਗਰ ਲੈ ਕੇ ਆਉਂਦਾ ਸੀ, ਬਹੁਤ ਕੁਝ ਮੈਨੂੰ ਦਿੰਦਾ ਸੀ।
ਹਾਂ। ਹੂੰ।
ਮੈਨੂੰ ਹੁਣ
ਆਹੋ, ਤਾਂ ਹੀ ਇਹ ਤੋਂ ਘਰੇ ਰੋਟੀ ਨਹੀਂ ਬਣਦੀ ਹੋਣੀ। ਪੀਜ਼ਾ ਬਰਗਰ ਦਿੰਦਾ ਸੀ, ਤੂੰ ਘਰੇ ਰੋਟੀ ਨਹੀਂ ਲਾਉਂਦੀ?
ਜਦ ਘਰ ਵਾਲਾ ਰਾਸ਼ਨ ਨਹੀਂ ਪਾਏਗਾ ਫਿਰ ਕਰੇਗੀ ਕੀ? ਮੈਂ ਕਿਹਾ ਮੈਨੂੰ ਪਤਾ ਨਾ।
ਨਹੀਂ ਨਹੀਂ, ਰਾਸ਼ਨ ਉਹਨੇ ਤਿੰਨ ਜਵਾਕ ਜੰਮ ਲਏ, ਉਹ ਤਾਂ ਸਕੂਲ ਪੜ੍ਹਦੇ ਆ, ਠੀਕ ਆ। ਤੁਹਾਡੇ ਪਿੰਡ ਦੀ ਪੰਚਾਇਤ ਨੇ ਦੱਸਿਆ ਵੀ ਵਧੀਆ ਬੰਦਾ ਉਹ ਕ- ਕੰਮਕਾਰ। ਇਹ ਪਤਾ ਕਿਆ, ਜਿਹੜੇ ਬੰਦੇ ਆ ਹੁਣ ਵੇਖੋ ਵਿਆਹ ਕਰਾ ਲਿਆ, ਉਹਦਾ ਕੰਮਕਾਰ ਬਾਹਰ ਕਰਦੇ ਆ, ਮਜ਼ਦੂਰੀ ਕਰਦੇ ਆ ਜਾਂ ਉਹ ਕੰਮਕਾਰ ਤੇ ਕਿਤੇ ਜਾਂਦੇ ਆ। ਇਹ ਵਿਹਲੀਆਂ ਬੈਠੀਆਂ ਉੱਥੇ ਫੋਨਾਂ ਦੇ ਵਿੱਚ ਪੰਗੇ ਲਈ ਜਾਂਦੀਆਂ, ਇੰਸਟਾ ਤੇ ਰੀਲ ਵੇਖ ਲਈ, ਕਦੇ ਕੁਛ ਵੇਖ ਲਿਆ। ਕਦੋਂ ਦੀ ਇਹਦੇ ਨਾਲ ਮੁਲਾਕਾਤ ਕਦੋਂ ਹੋਈ ਹੈ ਤੇਰੀ?
ਬਸ ਥੋੜੇ ਟਾਈਮ ਹੋਇਆ ਸੀ ਜੀ ਹਲੇ ਤਾਂ।
ਹੂੰ।
ਹੂੰ।
ਨਹੀਂ, ਕਿਆ ਕਿਵੇਂ ਗੱਲਬਾਤ ਇਹਦੇ ਨਾਲ ਕਿਵੇਂ ਕੀਤੀ ਤੈਂ?
ਬਸ ਜੀ ਦੁੱਧ ਲੈਣ ਜਾਂਦੇ ਸੀਗੇ, ਅਹ ਦੁੱਧ ਲੈਣਾ ਜਾ- ਅਹ ਦੇ ਕੇ ਆਂਦਾ ਸੀ ਨਾ ਘਰੇ, ਡੋਲੂ ਲੈ ਕੇ।
ਹਾਂ। ਹੂੰ। ਹੂੰ।
ਬਸ ਡੋਲੂ ਫੜਾਉਂਦੇ ਫੜਾਉਂਦੇ ਹੀ ਐਵੇਂ ਟੱਚ ਜਾ ਹੋਇਆ ਵਾ, ਅੰਦਰੋਂ ਪਿਆਰ ਜਾਗ ਗਿਆ।
ਲੈ, ਇਹਦਾ ਟੱਚ ਨੇ ਪਿਆਰ ਜਾਗ ਪਿਆ, ਪਤਾ ਨਹੀਂ ਬਿਜਲੀ ਮਹਿਕਮੇ ਚ ਆ?
ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਤੇਰੇ ਬੱਚੇ ਛੋਟੇ ਛੋਟੇ, ਤੈਨੂੰ ਉਹਨਾਂ ਦਾ ਤਰਸ ਨਹੀਂ ਆਇਆ ਵੀ ਉਹ ਮਾਂ ਬਿਨਾਂ ਕੀ ਕਰਨਗੇ?
ਜਦੇ ਦੇਖੋ ਮਾਂ, ਮੈਂ ਮੰਨਦੀ ਆ ਕਿ ਮਾਂ, ਪਰ ਪਿਆਰ ਦੀ ਕੋਈ ਉਮਰ ਥੋੜੀ ਹੁੰਦੀ ਹੈ।
ਲੈ ਆ ਕਰ ਲੋ ਗੱਲ, ਬੁੱਢੀ ਘੋੜੀ ਲਾਲ ਲਗਾਮ ਵਾਲੀ ਗੱਲ ਹੋ ਗਈ, ਠੀਕ ਆ। ਬੰਦੇ ਨੇ ਕਿੰਨੀਆਂ ਸਦਰਾਂ ਦੇ ਨਾਲ ਤੈਨੂੰ ਐ ਨਹੀਂ ਸ਼ਰਮ ਆਈ ਵੀ ਗਵਾਂਢ ਤੁਹਾਡਾ ਘਰ ਆ, ਸਕਿਆਂ ਦਾ ਤੁਹਾਡਾ ਪਰਿਵਾਰ ਆ, ਪਿੰਡ ਦੇ ਵਿੱਚ ਤੁਸੀਂ ਵਿਚਰਨਾ ਕਰਨਾ, ਰਹਿਣਾ ਵੀ ਪਿੰਡ 'ਚ ਹੀ ਆ।
ਨਹੀਂ, ਹੁਣ ਚਲੇ ਜਾਵਾਂਗੇ ਹੋਰ ਕਿਤੇ, ਬਾਹਰ ਦੇਖਾਂਗੇ ਕਿਤੇ, ਲੈ ਲਾਂਗੇ ਕਿਰਾਏ ਕਰੂਏ ਤੇ।
ਅਸਲ 'ਚ ਜਿਹੜੇ ਇਹੋ ਜਿਹੇ ਮੈਂ ਕਹਿੰਦਾ ਜਿਹੜੇ ਘਰ ਯਾੜ ਕੇ ਕਿਤੇ ਕਿਰਾਇਆਂ ਤੇ ਬਹਿੰਦੇ ਆ ਨਾ, ਉਹ ਮਾਲਕਾਂ ਨੂੰ ਵੀ ਸੋਚਣਾ ਚਾਹੀਦਾ, ਇਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਇਹਨਾਂ ਨੂੰ ਇਸ ਤਰੀਕੇ ਨਾਲ ਰੱਖਣਾ ਨਹੀਂ ਚਾਹੀਦਾ। ਇਹ ਤਰੀਕੇ ਨਾਲ ਕਿੰਨਾ ਟਾਈਮ ਹੋ ਗਿਆ ਸੀ ਤੇਰੇ ਵਿਆਹ ਹੋਏ ਨੂੰ ਉਹਦੇ ਨਾਲ?
ਵਿਆਹ ਨੂੰ ਤਾਂ ਹੋ ਗਏ ਵੀਹ ਸਾਲ ਹੋ ਗਏ।
ਤੇ ਵੀਹ ਸਾਲਾਂ ਦੀ ਸ਼ਰਮ ਨਹੀਂ ਆਈ? ਜਦੋਂ ਵੀਹ ਸਾਲਾਂ ਦਾ ਤੈਨੂੰ ਤੇਰੇ ਬੱਚਿਆਂ ਨੂੰ ਪਾਲ ਰਿਹਾ ਸੀਗਾ, ਉਦੋਂ ਤਾਂ ਉਹ ਚੰਗਾ ਸੀਗਾ, ਤੇ ਆਹ ਹੁਣ ਤੂੰ ਡੇਢ ਦਿਨ ਦੇ ਪਿਆਰ ਨੂੰ ਤੂੰ ਸਾਰਾ ਕੁਛ ਛੱਡਤਾ ਤੈਂ।
ਨਹੀਂ, ਫਿਰ ਉਹ ਦਿੰਦਾ ਵੀ ਨਹੀਂ ਤਾਂ ਨਾ ਕੁਛ।
ਨਹੀਂ, ਵੀਹ ਸਾਲ ਹੋਰ ਉਹਨੇ ਤੇਰੇ ਗਲ 'ਚ ਗੂਠਾ ਦੇ ਤਾਂ ਵੀਹ ਸਾਲ ਕੁਛ ਦਿੱਤਾ ਉਹ ਤਾਂ ਫੇਰ ਹੀ ਕੱਟੇ ਤੂੰ।
ਮੈਨੂੰ ਪਿਆਰ ਨਹੀਂ ਮਿਲਿਆ।
ਲੈ ਪਿਆਰ ਨਹੀਂ ਮਿਲਿਆ, ਤਿੰਨ ਜਵਾਕ ਕਿ ਉਹੀ ਹੋ ਗਏ, ਡਾਊਨਲੋਡ ਕੀਤੇ ਆ ਜਵਾਕ, ਪਿਆਰ ਨਹੀਂ ਮਿਲਿਆ।
ਪਿਆਰ ਇਹ ਥੋੜੀ ਹੈ ਕਿ ਇਦਾਂ ਹੀ ਬਸ ਜੇ ਬੱਚੇ, ਪਿਆਰ ਦੀ ਗੱਲ ਹੈ।
ਪਿਆਰ ਮੈਂ ਕਰਦਾ ਜੀ, ਮੈਂ ਕਰਦਾ ਪਿਆਰ, ਬਹੁਤ ਪਿਆਰ ਕਰਦਾ।
ਅੱਛਾ, ਜੇ ਤੂੰ ਪਿਆਰ ਕਰਦਾ, ਉਹਨੂੰ ਪਿਆਰ ਨਹੀਂ ਮਿਲਿਆ, ਤਿੰਨ ਜਵਾਕ ਹੋ ਗਏ, ਤੂੰ ਪਿਆਰ ਦੇਣਾ, ਜਵਾਕ ਨਹੀਂ ਜੰਮੇਗਾ ਇਹਦੇ?
ਪਿਆਰ ਬਹੁਤ ਕਰਦਾ ਜੀ ਮੈਂ ਇਹਨੂੰ, ਜਵਾਕ ਵੀ ਹੋਣਗੇ ਹੁਣ ਅੱਗੇ ਨੂੰ।
ਲੈ ਜਵਾਕ ਨਹੀਂ, ਉੱਥੇ ਤੈਨੂੰ ਤਿੰਨ ਜਵਾਕ ਹੋ ਗਏ, ਉੱਥੇ ਬਿਨਾਂ ਪਿਆਰ ਤੋਂ ਜਵਾਕ ਹੋ ਗਏ ਤੇਰੇ।
ਲੈ ਕੇ ਜਾ।
ਨਹੀਂ, ਮੈਨੂੰ ਮੇਰਾ ਮੈਂ ਇਹਨੂੰ ਪਿਆਰ ਕਰਦੀ ਆ ਬਸ।
ਅੱਛਾ, ਤੇ ਉਹ ਜਿਹੜੇ ਜਵਾਕ ਜੰਮ ਲਏ ਉਹ ਕਾਹਦੇ ਚ ਜੰਮ ਲਏ ਫਿਰ?
ਕੋਈ ਨਹੀਂ, ਅਸੀਂ ਹੋਰ ਜੰਮ ਲਾਂਗੇ।
ਹੋਰ ਜੰਮ ਲਾਂਗੇ, ਤੂੰ ਦੱਸ। ਅੱਛਾ, ਉੱਥੇ ਤੂੰ ਕਹਿੰਦੀ ਆ ਮੈਨੂੰ ਪਿਆਰ ਨਹੀਂ ਮਿਲਿਆ, ਜਵਾਕ ਹੋ ਗਏ, ਠੀਕ ਆ, ਇਹਦੇ ਨਾਲ ਪਿਆਰ ਹੋ ਗਿਆ, ਤਿੰਨ ਜਵਾਕ ਤੁਸੀਂ ਲੈੜ ਜਵਾ ਕੇ ਜੰਮ ਲਏ।
ਹੁਣ ਅਸੀਂ ਪੰਜ ਜੰਮ ਲਾਂਗੇ, ਪਿਆਰ ਤਾਂ ਪਿਆਰ ਹੀ ਹੈ।
ਪੰਜ ਚ ਯਾਰ ਜਮਾਂ ਮੈਂ ਕਹਿੰਦਾ ਬੁੜੀਆਂ ਨੇ ਸ਼ਰਮ ਲਾ ਕੇ ਰੱਖ ਦਿੱਤੀ। ਪੁ- ਲੈ ਦੱਸ, ਇਹ ਮਿਰਜੇ ਦੀ ਕਬਰ ਟੱਪੀ ਖੜੇ ਹੋ, ਸ਼ਰਮ ਮੰਨੋ, ਕੈਮਰਾ ਚੱਲਦਾ, ਸ਼ਰਮ ਮਾਰ, ਇਹ ਇੰਨਾ ਵੀ ਅੰਨਾ ਬੰਦਾ ਨਹੀਂ ਚਾਹੀਦਾ।
ਉਹ ਯਾਰ ਸ਼ਰਮ ਕਾਹਦੀ ਦੱਸੋ, ਪਿਆਰ 'ਚ ਕਿਹੜੀ ਸ਼ਰਮ ਹੁੰਦੀ ਹੈ ਮੈਨੂੰ ਐ ਦੱਸੋ ਪਹਿਲਾਂ, ਅਸੀਂ ਪਿਆਰ ਕੀਤਾ, ਸ਼ਰਮ ਕੀ ਕਰੀਏ?
ਕੱਲ ਨੂੰ ਤੁਹਾਡੇ ਜਵਾਕ ਜਦੋਂ ਤੁਹਾਡੇ ਹੋਣਗੇ, ਠੀਕ ਆ, ਤੁਹਾਡੇ ਜਵਾਕ ਇਹ ਹਰਕਤਾਂ ਕਰਨ, ਬੱਚੀ ਕਰੇ, ਮੁੰਡਾ ਕਰੇ, ਤੁਹਾਡਾ ਸਹਿਣ ਕਰ ਲਓਗੇ?
ਉਹ ਤਾਂ ਬਾਅਦ ਦੇਖਾਂਗੇ, ਪਹਿਲਾਂ ਹੁਣ ਅਸੀਂ ਪਿਆਰ ਬਹੁਤ ਕਰਦੇ ਹਾਂ ਇੱਕ ਦੂਜੇ, ਅਸੀਂ ਰਹਿ ਨਹੀਂ ਪਾ ਅਸੀਂ ਅਸੀਂ ਰਹਿ ਨਹੀਂ ਸਕਦੇ ਇੱਕ ਦੂਜੇ ਬਿਨਾਂ।
ਮੈਂ ਕਹਿੰਦਾ ਇਹੋ ਜਿਹੇ ਨੂੰ ਰਹਿਣ ਦਾ ਹੱਕ ਵੀ ਨਹੀਂ। ਤੂੰ ਇਹ ਗੱਲ ਦੇਖ ਵੀ ਤੇਰਾ ਉਹ ਵੱਡਾ ਭਰਾ ਸੀ, ਤੇਰੇ ਤੇ ਯਕੀਨ ਮੰਨਦਾ ਸੀ, ਮੇਰਾ ਚਾਚੇ ਦਾ ਮੁੰਡਾ ਘਰੇ ਆਉਂਦਾ, ਆਹ ਕਰਦਾ, ਤੂੰ ਪਤੰਦਰ ਦੇ ਇੱਜ਼ਤ ਨੂੰ ਹੱਥ ਪਾ ਲਿਆ।
ਉਹ ਕੀ ਕਰੀਏ ਹੁਣ, ਪਿਆਰ ਹੋ ਗਿਆ ਹੁਣ।
ਅੱਛਾ,
ਆ ਵੀ ਮੈਨੂੰ ਬਹੁਤ ਪਿਆਰ, ਇਹਨੂੰ ਬਹੁਤ ਖੁਸ਼ ਰੱਖਦਾ, ਪੁੱਛ ਕੇ ਦੇਖੋ ਜੋ ਤੇ- ਜੋ ਕਹਿੰਦੇ ਉਹ ਲਿਆ ਕੇ ਦਿੰਦਾ।
ਕਿੰਨਾ ਕਿੰਨਾ ਟਾਈਮ ਹੋ ਗਿਆ ਗੱਲ ਚੱਲ ਗੱਲ ਚੱਲਦੀ ਨੂੰ ਤੁਹਾਡੀ?
ਗੱਲ ਸਾਲ ਦੀ ਨੂੰ ਚੱਲਦੀ ਨੂੰ ਯਾਨੀ ਸਾਲ ਤੋਂ ਉੱਪਰੇ ਹੋ ਗਿਆ।
ਅੱਛਾ, ਵੀਹ ਸਾਲਾਂ ਦਾ ਤੈਨੂੰ ਘਰਾਂ ਵਾਲੇ ਦਾ ਤਾਂ ਪਿਆਰ ਨਹੀਂ ਦੱਸਿਆ, ਇਹਦੇ ਇੱਕ ਸਾਲ ਦੇ ਪਿਆਰ 'ਚ ਤੂੰ ਚੋਰੀਆਂ ਮਿਲਦੀ ਰਹੀ ਐ ਇਹਨੂੰ।
ਇਹ ਜਦ ਵੀ ਦੁੱਧ ਘਰੇ ਫੜਾਉਣ ਆਉਂਦਾ ਨਹੀਂ, ਮੈਨੂੰ ਫੀਲਿੰਗ ਜਾਗਦੀ ਸੀ। ਜਿਸ ਟਾਈਮ ਇਹ ਦੁੱਧ ਫੜਾਉਂਦਾ ਸੀ ਡੇਲੋਂ ਮੇਰੀਆਂ ਉਂਗਲੀਆਂ ਲੱਗਦੀਆਂ, ਫਿਰ ਫੀਲਿੰਗ ਜਾਗਦੀ ਸੀ।
ਫੀਲਿੰਗ ਜਾਗਦੀ ਸੀ। ਤੂੰ ਇਹ ਗ- ਇਹਦੀਆਂ ਉਂਗਲਾਂ ਜਾਗਣ ਨਾਲ ਫੀਲਿੰਗ ਜਾਗ ਲਈ, ਘਰਾਂ ਵਾਲੇ ਨੇ ਤਿੰਨ ਜਵਾਕ ਜੰਮ ਲਏ, ਉਦੋਂ ਤੇਰੀ ਫੀਲਿੰਗ ਨਹੀਂ ਜਾਗੀ?
ਨਹੀਂ, ਉਹ ਮੈਨੂੰ ਬਸ ਮੈਂ ਮੈਂ ਉਹਨੂੰ ਪਿਆਰ ਹੀ ਨਹੀਂ ਕਰਦੀ ਹੈਗੀ।
ਕਿਹਨੂੰ? ਤੇ ਫਿਰ ਜਵਾਕ ਕਿਵੇਂ ਜੰਮੇ ਤੈਨੂੰ ਜੇ ਪਿਆਰ ਨਹੀਂ ਕਰਦੀ ਤਾਂ?
ਜਵਾਕ ਹੁਣ ਤੁਸੀਂ ਵੀ ਗੱਲਾਂ ਕਹੀ ਜਾ।
ਮੈਂ ਮੈਂ ਪਿਆਰ ਕਰਦਾ, ਜਵਾਕ ਕੀ ਹੈ, ਜਵਾਕ ਫੋਟੋ ਸਟੇਟ ਮਾ ਕੱਢ ਲਾਂਗੇ ਅਸੀਂ।
ਫੋਟੋ ਸਟੇਟ ਮੈਂ ਕੱਢ ਲੈਂਗੇ। ਲੈ ਦੱਸ ਤੂੰ ਗੱਲ ਵੇਖ, ਇਹ ਇਹੋ ਜਿਹੇ ਬੰਦੇ ਆ। ਨਹੀਂ, ਤੇਰੇ ਤਿੰਨ ਜਵਾਕ ਬਿਨਾਂ ਪਿਆਰ ਤੋਂ ਹੀ ਹੋ ਗਏ?
ਨਹੀਂ, ਤੁਸੀਂ ਏਦਾਂ ਦੀ ਗੱਲਾਂ ਕਿਉਂ ਕਰਦੇ ਹੋ? ਘਰ ਵਾਲਾ ਸੀ, ਹੱਕ ਬਣਦਾ ਸੀ ਉਹਦਾ।
ਤੂੰ ਐਡੀਆਂ ਐਡੀਆਂ ਗੱਲਾਂ ਕਰ ਲਈਆਂ, ਤੂੰ ਕੰਧਾਂ ਕੋਠੇ ਟੱਪ ਕੇ ਮਿਲਦੀ ਰਹੀ ਦਿਨੇ ਰਾਤ ਨੂੰ, ਸਾਨੂੰ ਐਡੀ ਗੱਲ ਕਰਨ ਦੀ ਆਗਿਆ ਵੀ ਨਹੀਂ ਹੈ। ਅਸੀਂ ਤਾਂ ਸੱਚ ਪੁੱਛਦੇ ਆ।
ਨਹੀਂ, ਸੱਚ ਦੇਖੋ, ਉਹ ਵਿਆਹਿਆ ਹੋਇਆ ਸੀ ਮੇਰੇ ਨਾਲ, ਉਹਦੇ ਬੱਚੇ ਜੰਮਣ ਦਾ ਹੱਕ ਸੀ ਮੇਰਾ, ਮੈਂ ਜਮਾਤੇ।
ਹੂੰ
ਚਲੋ ਠੀਕ ਹੈ, ਸਾਡੇ ਅਹ, ਜੋ ਵੀ ਗੱਲਬਾਤ, ਵਿਆਹ ਤੋਂ ਬਾਅਦ ਬੱਚੇ ਹੀ ਹੁੰਦੇ ਨੇ, ਹੋਰ ਕੀ ਹੁੰਦੇ ਆ।
ਅੱਛਾ, ਉਹ ਜਾਣੀ ਵਿਆਹ ਕਰਾ ਕੇ ਜਵਾਕ ਜੰਮ ਲਏ, ਪਿਆਰ ਦਾ ਟਾਈਮ ਨਹੀਂ ਲੱਗਿਆ ਤੁਹਾਡਾ?
ਨਹੀਂ ਸਰ, ਮੈਂ ਪਿਆਰ ਨਹੀਂ ਕਰਦੀ ਉਹਨੂੰ, ਬਿਲਕੁਲ ਵੀ ਪਿਆਰ ਨਹੀਂ ਕਰਦੀ।
ਹੂੰ
ਹਾਂ
ਪਿਆਰ ਮੈਨੂੰ ਕਰਦੀ ਹੈ ਇਹ, ਮੈਨੂੰ ਬਹੁਤ ਪਿਆਰ ਕਰਦੀ ਹੈ।
ਇਹਨੂੰ ਤਾਂ ਕਰਦੀ ਆ। ਪਹਿਲਾਂ ਤਾਂ ਤੁਸੀਂ ਬਾਈ ਜੀ ਦਾ ਰੰਗ ਰੂਪ ਦੇਖੋ, ਪਿਆਰ ਇਹਨੂੰ ਇਹਦੇ ਨਾਲ ਹੋਇਆ। ਤੁਸੀਂ ਇਹ ਦੇਖੋ, ਤੇਰੇ ਘਰ ਵਾਲਾ ਤਾਂ ਬਹੁਤ ਸੋਹਣਾ ਸੁਨੱਖਾ।
ਹਾਂ ਹੈਗਾ, ਪਰ ਹੁੰਦਾ ਹੀ ਨਹੀਂ ਕੁਛ ਉਸ ਤੋਂ।
ਕਰ ਲੋ ਗੱਲ, ਇਹ ਤਾਂ ਬੇੜਾ ਗਰਕ ਹੋਇਆ ਪਿਆ ਜਨਾਨੀਆਂ ਦਾ, ਤੀਵੀਆਂ ਦਾ। ਅੱਛਾ, ਇਹ ਇਹ ਫਿਰ ਕਾਲਾ ਪੱਟ ਲਿਆ ਹੈ ਤਾਂ ਆਖੇ ਉਹ ਤਾਂ ਮਾੜਾ ਮੋਟਾ ਸੋਹਣਾ ਸੁਨੱਖਾ ਸੀ।
ਭਾਈ ਕਾਲੇ ਦਾ ਕੋਈ ਪਿਆਰ ਹੋਣਾ ਚਾਹੀਦਾ, ਪਿਆਰ ਕਰਦੇ ਹਾਂ ਅਸੀਂ ਇੱਕ ਦੂਜੇ ਨੂੰ।
ਹਾਂ, ਮੈਂ ਸਮਝ ਗਿਆ ਜਿਹੜਾ ਪਿਆਰ ਇਹ ਭਾਲਦੀ ਆ, ਮੈਂ ਸਮਝਦਾ ਇਸ ਗੱਲ ਨੂੰ। ਅੱਛਾ, ਮੇਰੀ ਗੱਲ ਸੁਣ, ਹੁਣ ਤੁਸੀਂ ਇੱਥੇ ਰਹਿਣਾ, ਪਿੰਡ ਦੀ ਪੰਚਾਇਤ ਨੇ ਵੀ ਤੁਹਾਡੇ ਖਿਲਾਫ ਮਤਾ ਪਾਤਾ ਵੀ ਕੱਢਾਂਗੇ ਇਹਨਾਂ ਨੂੰ ਪਿੰਡ ਚੋਂ।
ਹਾਂਜੀ, ਕੋਈ ਗੱਲ ਨਹੀਂ, ਫਿਰ ਅਸੀਂ ਬਾਹਰ ਰਹਿ ਲਾਂਗੇ ਕਿਰਾਏ ਤੇ।
ਹੂੰ ਕੰਮ ਕਿਆ ਕਰ- ਕੰਮ ਕਿਆ ਕਰਦਾ ਤੈਂ?
ਹੁਣ ਰੱਖ ਰਹਿਣਾ ਤਾਂ ਹੈ ਦੂਜੇ। ਉਹ ਜਿਹੜੀ ਸੜਕਾਂ ਤੇ ਪੈਪ ਨਹੀਂ ਪਾਉਂਦੇ ਜੀ, ਉੱਥੇ ਕੰਮ ਕਰਦਾ, ਪੱਟਦਾ ਨਾਲੇ ਨਾਲੇ ਪੱਟ ਲੈਂਦੇ।
ਨਾਲੀਆਂ ਪੱਟਦਾ। ਲਓ, ਇਹ ਡਬਲ ਕੰਮ ਕਰਦਾ, ਦਿਨੇ ਕਾ ਸੜਕ ਵਾਲਿਆਂ ਨੇ ਜਾ ਕੇ ਨਾਲੀਆਂ ਪੱਟਦਾ, ਜਦੋਂ ਵਿਹਲਾ ਹੋਵੇ ਉਦੋਂ ਜਨਾਨੀਆਂ ਪੱਟਦਾ। ਆਪਦੀ ਚਾ- ਇਹਨੇ ਆਹ ਭਾਬੀ ਪੱਟ ਲਈ ਵੱਡੀ, ਤੈਨੂੰ ਇਹ ਨਹੀਂ ਪਤਾ ਵੀ ਵੱਡੀ ਭਾਬੀ ਮਾਂ ਮਾਰ ਕੀ ਹੁੰਦੀ ਆ?
ਮਾਂ ਤਾਂ ਜੀ ਮੇਰੀ ਹੈ ਨਹੀਂ,
ਤੇਰੇ ਹੈ ਨਹੀਂ, ਪਰ ਕਿਸੇ ਦੀ ਮਾਂ ਤੂੰ ਭਜਾ ਲਿਆ, ਸ਼ਰਮ ਨਹੀਂ ਆਈ?
ਭਜਾ ਕੇ ਥੋੜੀ ਲੈ ਆਇਆ, ਆਪ ਭੇਜੀ ਆ ਉਹਨੇ।
ਆਪ ਆਪ ਤਾਂ ਭੇਜਣੀ ਆ ਜਦੋਂ ਬੰਦੇ ਦੀਆਂ ਹਰਕਤਾਂ ਹੀ ਇਹੋ ਜਿਹੀਆਂ ਸੀਗੀਆਂ। ਠੀਕ ਆ, ਇੱਕ ਸਾਲ ਦਾ ਇਹਨਾਂ ਦੀ ਲਵ ਸਟੋਰੀ ਆ, ਤੈਨੂੰ ਲੱਗਦਾ ਵੀ ਇਹ ਤੇਰੇ ਨਾਲ ਨਿਭ ਜੂਗਾ?
ਹਾਂ, ਨਿਭੇਗਾ, ਕਿਉਂ ਨਹੀਂ? ਹੁਣ ਅ, ਅਸੀਂ ਇਕੱਠੇ ਹੀ ਰਹਿ ਰਹੇ ਹਾਂ, ਕਿਉਂ ਨਹੀਂ ਨਿਭੇ? ਕਿੰਨੇ ਸਾਲਾਂ ਤੋਂ ਅਸੀਂ ਇਕੱਠੇ ਉਹ ਕਰ ਰਹੇ ਹਾਂ, ਪਿਆਰ ਕਰਦੇ ਹਾਂ, ਏਦਾਂ ਥੋੜੀ ਐਵੇਂ ਥੋੜੀ ਛੱਡ ਕੇ ਚਲਿਆ ਜਾਏਗਾ।
ਤੁਸੀਂ ਦੇਖ ਲਓ, ਇਹ ਤਾਂ ਲਾਹੌਰ ਵਾਲੀ ਕੁੱਤੀ ਨੂੰ ਵੀ ਛੱਡ ਗਏ, ਇਹੋ ਜਿਹੇ ਰਿਸ਼ਤੇ ਬਣਾ ਲਏ ਇਹਨਾਂ ਨੇ। ਤੁਸੀਂ ਦੇਖੋ, ਕੋਈ ਰਿਸ਼ਤਾ ਮੁਆਇਨਾ ਨਹੀਂ ਕੀਤਾ। ਪਰ ਤੈਨੂੰ ਇੰਨੀ ਮਾੜੀ ਮੋਟੀ ਸ਼ੈ- ਕ- ਕਿੰਨੇ ਕ ਪੈਸੇ ਕਮਾ ਲੈਂਦਾ ਮਹੀਨੇ ਦੇ?
ਕਮਾ ਲੈਂਦੇ ਜੀ ਪੰਦਰਾਂ ਵੀਹ ਪੰਦਰਾਂ ਵੀਹ ਹਜ਼ਾਰ ਵੀ ਕਮਾ ਲੈਂਦੇ ਆ, ਜ਼ਿਆਦਾ ਵੀ ਬਣ ਜਾਂਦੇ ਆ, ਦਿਹਾੜੀ ਦੂੜੀ ਲਾ ਲੈਂਦੇ ਆ ਹੋਰ ਪਾਸੇ।
ਘਰ ਵਾਲਾ ਘਰ ਵਾਲਾ ਕਿੰਨੇ ਪੈਸੇ ਕਮਾਉਂਦਾ?
ਕਮਾ ਲੈਂਦਾ ਸੀ ਪੱਚੀ ਤੀਹ ਹਜ਼ਾਰ ਰੁਪਇਆ।
ਲੈ, ਉਹ ਪੱਚੀ ਤੀਹ ਹਜ਼ਾਰ ਕਮਾਉਣ ਵਾਲਾ ਪਸੰਦ ਨਹੀਂ ਆਇਆ, ਇਹ ਪੰਦਰਾਂ ਵੀਹ ਵਾਲੇ ਨਾਲ ਕੁੰਡੀ ਡਾਲੀ, ਉਹ ਵੀ ਸਾਕੀ ਚਾਚੀ ਹੋ ਕੇ। ਦੁੱਧ ਕਿਸੇ ਦੇ ਘਰੇ ਲੱਗਿਆ ਵਾ ਸੀ ਤੁਹਾਡਾ?
ਹਾਂਜੀ, ਸਾਡੇ ਪੜੋਸੀ ਨੇ।
ਉਹ ਉਹ ਉਹਨਾਂ ਦੇ ਘਰੋਂ ਲਿਆ ਕੇ ਦਿੰਦਾ ਸੀ?
ਹਾਂਜੀ।
ਮੈਂ ਇਹੋ ਜਿਹੇ ਕਹਿੰਦਾ, ਜਿਹੜਾ ਇਹ ਦੁੱਧ ਦੁੱਧ ਵਾਲੇ ਇਦਾਂ ਲਿਆ ਲਿਓ ਕੇ ਦਿੰਦੇ ਜਿਹੜੇ ਕੰਮ ਨੂੰ, ਭਾਈ ਆਪਦਾ ਕੰਮ ਆਪ ਕਰ ਲਿਆ ਕਰੋ। ਜਮਾਤੀ ਦਹੀਂ ਇਹਨੇ ਤਾਂ ਤੁਸੀਂ ਦੇਖ ਲਓ ਪਨੀਰ ਕੱਢਣ ਤੱਕ ਪਹੁੰਚ ਗਿਆ ਇਹ।
ਇਹ ਇਹੋ ਜਿਹੇ ਰਿਸ਼ਤੇ ਬਣਾ ਲਏ ਇਹਨਾਂ ਨੇ, ਜਮਾ ਸੰਗ ਸ਼ਰਮ ਭੋਰਾ ਨਹੀਂ ਮੰਨੀ। ਤੈਨੂੰ ਭੋਰਾ ਸ਼ਰਮ ਨਹੀਂ ਆਈ ਜਦੋਂ ਤੈਨੂੰ ਤੇਰੇ ਘਰ ਵਾਲੇ ਨੇ ਮੰਜੇ ਤੋਂ ਉਠਾ ਕੇ ਭੇਜਿਆ, ਉੱਥੇ ਤੂੰ ਖੇਖਣ ਕਰਦੀ ਸੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਹੁਣ ਤੂੰ ਤਾੜ ਤਾੜ ਬੋਲੀ ਜਾਂਦੀ ਹੈ।
ਫਿਰ ਵਿੱਚ ਤਾਂ ਕਰਨਾ ਪੈਂਦਾ ਨਾ, ਉਹ ਹੁਣ ਲੋਕਾਂ ਦੇ ਸਾਹਮਣੇ ਬੇਇੱਜ਼ਤੀ ਤਾਂ ਉਹ ਹੁੰਦੀ ਹੈ ਤਾਂ ਕਰਕੇ।
ਹੂੰ। ਜੇ ਤੂੰ ਬੇਇੱਜ਼ਤੀ ਮੰਨਣ ਵਾਲੀ ਹੁੰਦੀ ਤਾਂ ਫਿਰ ਤੂੰ ਉੱਥੇ ਹੀ ਰਹਿ ਪੈਂਦੀ ਜਿੱਥੇ ਤਿੰਨ ਜਵਾਕ ਜੰਮ ਲਏ ਸੀ।
ਫਿਰ ਉਹੀ ਗੱਲਾਂ, ਮੈਂ ਪਿਆਰ ਕਰਨੀ ਆ।
ਇੱਕ ਤਾਂ ਪਿਆਰ ਦੀ ਸਮਝ ਨਹੀਂ ਆਉਂਦੀ ਅੱਜ ਕੱਲ, ਪਿਆਰ ਇਹੋ ਜਿਹੇ ਆ, ਵਾਈਫਾਈ ਵਾਲਾ ਕਨੈਕਸ਼ਨ ਆ, ਹੁਣ ਇਹਦੇ ਨਾਲ ਕਰੀ ਜਾਂਦੀ ਆ ਤੇ ਛੇ ਮਹੀਨਿਆਂ ਨੂੰ ਪਤਾ ਨਹੀਂ ਕਿਹਦੇ ਨਾਲ। ਤੁਸੀਂ ਇਹ ਦੇਖੋ ਪੂਰਾ ਸੰਨੀ ਦਿਓਲ ਬਣਿਆ, ਬੂਟ ਬਾਟ ਪਾ ਕੇ ਚੰਗਾ ਹੈ, ਕੋਈ ਸ਼ਰਮ ਨਾਂ ਦੀ ਚੀਜ਼ ਹੀ ਹੈ ਨਹੀਂ ਅੰਦਰ। ਲੈ ਲੈ ਦੇਖ ਦੇਖ ਇੱਧਰ ਤੂੰ, ਜੇ ਕੈਮਰੇ ਸਾਹਮਣੇ ਆਹ ਟੀਚਰਾਂ ਤੇ ਆਫ ਕੈਮਰੇ ਤੋਂ ਇਹ ਕੀ ਕਰਦੇ ਹੋਣਗੇ ਉਹ ਦੱਸਣ ਦੀ ਤੁਹਾਨੂੰ ਲੋੜ ਨਹੀਂ। ਇਹ ਲੋਕਾਂ ਦੀਆਂ ਹਰਕਤਾਂ, ਇਹ ਬਚਕਣੀਆਂ, ਇਹ ਲੁੱਚੇ ਲੰਡੇ ਆਸ਼ਕ ਆ ਇਹ ਪੂਰੇ। ਤੂੰ ਪੂਰਾ ਛਟਿਆ ਤੇ ਲੁੱਚਾ ਲੰਡਾ ਆਸ਼ਕਾਂ ਜਿਹਨੇ ਘਰ ਦੀ ਕੰਧ ਘਰੇ ਹੀ ਸੱਟ ਲਈ।
ਬਸ ਘਰ ਦੀ ਤਾਂ ਘਰੇ ਘਰੇ ਗਿਰ ਜਾ ਤਾਂ ਵਧੀਆ ਹੈ ਬਸ, ਬਸ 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 ਆਪਣੀ ਤਾਂ ਇਹੀ ਸੋਚ ਹੈ।
ਬਾਹਰ ਨਹੀਂ ਜਾਣੀ ਚਾਹੀਦੀ। ਸੋ ਮੈਂ ਕਹਿੰਦਾ ਕਾਨੂੰਨ ਇਹੋ ਜਿਹੇ ਜੋੜਿਆਂ ਨੂੰ ਸਖਤ ਸਜ਼ਾ ਦੇਵੇ। ਵੇਖੋ ਇੰਨੇ ਰਿਸ਼ਤੇ ਖਰਾਬ ਹੋ ਰਹੇ ਐ, ਇਹਦਾ ਕਾਰਨ ਕੀ ਮੰਨਦੇ ਹੋ, ਇਹ ਵੀ ਤੁਸੀਂ ਕਮੈਂਟ ਕਰਕੇ ਦੱਸਣਾ। ਹੋਰ ਕੀ ਕਹਿਣਾ ਚਾਹੁੰਦੀ ਹੈ? ਤੈਨੂੰ ਪਛਤਾਵਾ ਹੈ ਇਸ ਗੱਲ ਦਾ ਵੀ ਤੂੰ ਤਿੰਨ ਬੱਚੇ ਛੱਡਤੇ, ਰੱਬ ਵਰਗਾ ਆਪਦੇ ਘਰਾਂ ਵਾਲਾ ਛੱਡਤਾ, ਪਿੰਡ 'ਚ ਬੇਇੱਜ਼ਤੀ ਕਰਾਤੀ, ਅਫਸੋਸ ਹੈ ਕੋਈ?
ਅਫਸੋਸ ਤਾਂ ਹੁੰਦਾ, ਪਰ ਕਿਆ ਕਰੇ, ਜਿੱਦਾਂ ਹੁਣ ਇਹ ਮਿਲਿਆ ਮੈਨੂੰ ਪਿਆਰ ਹੋਇਆ, ਮੇਰੇ ਘਰ ਵਾਲੇ ਨੇ ਇੰਨੇ ਸਾਲਾਂ ਦੇ ਵੀਹ ਸਾਲਾਂ ਦੇ ਵਿੱਚ ਮੈਨੂੰ ਪਿਆਰ ਕਦੇ ਦਿੱਤਾ ਹੀ ਨਹੀਂ ਹੈਗਾ, ਤਿੰਨ ਬੱਚੇ ਹੀ ਦਿੱਤੇ, ਹੋਰ ਕੀ ਦਿੱਤਾ ਉਹਨੇ?
ਤਿੰਨ ਬੱਚੇ ਥੋੜੇ ਹੁੰਦੇ ਆ?
ਨਹੀਂ ਥੋੜੇ ਤਾਂ ਨਹੀਂ ਹੁੰਦੇ, ਪਰ ਪਿਆਰ ਨਹੀਂ ਮਿਲਿਆ ਨਾ ਮੈਨੂੰ।
ਪਤਾ ਨਹੀਂ ਇਹ ਕਹੇ ਜਿਹਾ ਪਿਆਰ ਭਾਲਦੀ ਐ ਤਾਂ ਮਾਂ ਦੀ ਧੀ ਜਮਾ। ਮੈਂ ਕਹਿਣਾ
ਮੈਂ ਖੁਸ਼ ਰੱਖਾਂਗਾ ਇਹਨੂੰ, ਮੈਂ ਖੁਸ਼ ਰੱਖਾਂਗਾ, ਹੁਣ ਵੀ ਤਾਂ ਰੱਖੀ ਹੈ ਖੁਸ਼, ਅੱਗੇ ਨੂੰ ਵੀ ਰੱਖਾਂਗਾ।
ਹੂੰ ਇਹੋ ਜਿਹੀ ਕਿਹੜੀ ਸ਼ੂ ਮੰਤਰਾ ਤੇਰੇ ਕੋਲੇ ਜਿਹੜਾ ਇਹਨੂੰ ਖੁਸ਼ ਰੱਖ ਲੇਗਾ?
ਪਿਆਰ ਕਰਦੇ ਇੱਕ ਦੂਜੇ ਨੇ, ਇਹਨੂੰ ਜੋ ਮੰਗਦੀ ਸੀ ਉਹ ਲਿਆ ਕੇ ਦਿੰਦਾ ਸੀ ਇਹਨੂੰ ਮੈਂ।
ਮੈਨੂੰ ਮੈਂ ਜਦ ਵੀ ਕਹਿਣਾ ਮੈਨੂੰ ਸੂਟ ਚਾਹੀਦਾ, ਜਦੇ ਪੰਜ ਪੰਜ ਸੌ ਦਾ ਸੂਟ ਲਿਆ ਕੇ ਦਿੰਦਾ, ਪੰਜ ਪੰਜ ਸੌ ਦਾ ਸੂਟ। ਕਦੇ ਪੀਜ਼ਾ ਕਹਿੰਦੀ ਆ ਪੀਜ਼ਾ, ਬਰਗਰ, ਹਰ ਕੋਈ ਜੂਸ ਵਗੈਰਾ, ਮੈਨੂੰ ਹਰ ਕੁਝ ਯਾਨੀ ਉਪਲਬਧ ਕਰਦਾ
ਕਿੰਨ
ਕਿਸੇ ਚੀਜ਼ ਦੀ ਘਾਟ ਨਹੀਂ ਆਣ ਦਿੱਤੀ ਮੈਂ।
ਸੀ।
ਤੁਸੀਂ ਇਹ ਦੇਖੋ ਚਾਲੀ ਰੁਪਈਆਂ ਦਾ ਬਰਗਰ, ਡੇਢ ਸੌ ਦਾ ਪੀਜ਼ਾ ਤੇ ਪੰਜ ਸੌ ਦੇ ਛੂਟ ਦੇ ਵਿੱਚ ਮਾਂ ਦੇ ਪੁੱਤ ਨੇ ਆਪਦੀ ਸਕੀ ਭਰਜਾਈ ਤਿੰਨ ਜਵਾਕਾਂ ਦੀ ਮਾਂ ਪੱਟ ਕੇ ਲੈ ਗਿਆ। ਦਿਨੇ ਇਹ ਸੜਕ ਤੇ ਨਾਲੀਆਂ ਪੱਟਦਾ। ਤੁਸੀਂ ਤੁਸੀਂ
ਖਾਣਾ ਕੁਛ ਖਾਣਾ ਕੁਛ ਖਾ, ਭੁੱਖ ਤਾਂ ਨਹੀਂ ਲੱਗੀ?
ਹਾਂ ਮੈਂ ਪੀਜ਼ਾ ਖਾਣਾ।
ਚੱਲ ਚੱਲ ਚੱਲੀਏ।
ਇਹ ਚਾਰ ਚਾਰ ਦਿਨ ਤੱਕ ਖਵਾਊਗਾ ਪੀਜ਼ਾ, ਮੁੜ ਕੇ ਇਹ ਜਦੋਂ ਘਸਮਾਨ ਦਾ ਯੁੱਧ ਪੈਣਾ, ਇਹਨਾਂ ਦਾ ਪਿਆਰ ਪਿਓ ਰੁਲ ਜਾਣਾ, ਸੱਦਣਾ ਫੇਰ ਵੀ ਇਹਨਾਂ ਨੇ ਮੈਨੂੰ ਆ। ਤੇ ਤੂੰ ਇਹੀ ਚਾਰਾਂ ਦਿਨਾਂ ਨੂੰ ਕਹਿਣਾ ਵੀ ਮੈਂ ਪਹਿਲਾਂ ਵਾਲੇ ਦੇ ਘਰਾਂ ਵਾਲੇ ਦੇ ਘਰ ਹੀ ਜਾਣਾ।
ਨਹੀਂ ਮੈਨੂੰ ਕਿਵੇਂ ਛੱਡੇਗਾ, ਪਿਆਰ ਕਰਦਾ ਅਸੀਂ, ਮੈਂ ਇੰਨੇ ਦੇ ਨਾਲ
ਇਹ ਪਿਆਰ ਪਿਊਰ ਵਾਲੇ ਛੱਡ ਜਾਂਦੇ ਹੁੰਦੇ ਆ, ਜਿੱਦੇ ਇਹਨੂੰ ਕੋਈ ਹੋਰ ਮਿਲ ਗਈ ਉਹਦੇ ਤੈਨੂੰ ਛੱਡ ਜੂ ਇਹ।
ਐਵੇਂ ਦੰਦ ਨਹੀਂ ਤੋੜ ਦਾਂਗੀ।
ਏਦਾਂ ਨਹੀਂ, ਏਦਾਂ ਨਹੀਂ ਹੁੰਦਾ, ਪਿਆਰ ਕਰਦਾ ਮੈਂ ਇਹਦੇ, ਮੈਂ ਨਹੀਂ ਛੱਡ ਸਕਦਾ ਇਹਨੂੰ।
ਹੂੰ।
ਐਵੇਂ ਐਵੇਂ ਕਿਸੇ ਵੱਲ ਕਿਵੇਂ ਦੇਖ ਲੇਗਾ ਮੇਰੇ ਹੁੰਦੇ ਤੱਕ ਕਿ ਮੈਂ ਮੈਂ ਮਾੜੀ ਤੇ ਮਾੜੀ ਆ ਕੋਈ?
ਨਹੀਂ ਮਾੜੀ ਤਾਂ ਨਹੀਂ, ਤੂੰ ਤਾਂ ਬਹੁਤ ਮਾੜੀ ਆ। ਤੇ ਕਦੇ ਆਪਦੇ ਘਰ ਦੇ ਨੂੰ ਆਪਦੇ ਬੱਚਿਆਂ ਨੂੰ ਪੁੱਛ ਕੇ ਦੇਖ, ਠੀਕ ਆ। ਇਹ ਹਾਲ ਆਸ਼ਕਾਂ ਦਾ ਜਿਹੜਾ ਤੁਹਾਨੂੰ ਦਿਖਾਇਆ ਹੈ, ਪਰ ਕੱਲ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਉਹਨੂੰ ਸੋਚ ਕੇ ਕਿਤੇ ਨਾ ਕਿਤੇ ਅਫਸੋਸ ਬਹੁਤ ਹੋਇਆ, ਪੈਂਟੀ ਲਿਬੜ ਗਈ, ਅਫਸੋਸ ਬਹੁਤ ਹੋਇਆ ਵੀ ਇਹ ਹਾਲਾਤ ਕੀ ਬਣਦੇ ਜਾ ਰਹੇ ਨੇ। ਤੁਸੀਂ ਕੀ ਮੰਨਦੇ ਹੋ ਵੀ ਇਹ ਇਹ ਰਿਸ਼ਤੇ ਜਿਹੜੇ ਇਸ ਤਰੀਕੇ ਨਾਲ ਹੋ ਰਹੇ ਆ, ਇਹ ਕਿਉਂ ਹੋ ਰਹੇ ਆ, ਕਿਉਂ ਇਸ ਤਰੀਕੇ ਨਾਲ ਇਹ ਘਾਣ ਵੱਜ ਰਿਹਾ? ਜਰੂਰ ਕਮੈਂਟ ਕਰਕੇ ਦੱਸਿਓ। ਆਪਾਂ ਤਾਂ ਇੱਕ ਮੈਸੇਜ ਦੇਣਾ ਹੁੰਦਾ, ਉਹ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ। ਜੁੜੇ ਰਹੋ Maluka T V ਦੇ ਨਾਲ। ਧੰਨਵਾਦ।